ਤੇਜ਼ਧਾਰ ਜਿਹੜੀ ਕੀ ਹੈ ਗੱਡੀ ਆਉਂਦੀ ਹੈ, ਥਾਰ ਦੱਸੀ ਜਾ ਰਹੀ ਹੈ ਗੱਡੀ, ਤਾਂ ਕੁਝ ਇਸ ਤਰੀਕੇ ਨਾਲ ਇੱਕ ਔਰਤ- ਔਰਤ ਨੂੰ ਜਿਹੜੀ ਕੀ ਹੈ ਕੁਚਲਦੀ ਹੋਈ ਨਿਕਲਦੀ ਹੈ।
ਐਕਸੀਡੈਂਟ ਹੋਇਆ ਵਾ ਤਕਰੀਬਨ, ਤੇ ਇਹ ਬੇਟੀ ਆ, ਪਤਾ ਨਹੀਂ ਕਿਸੇ ਦੀ ਧੀ ਆ, ਮਾਂ ਆ, ਭੈਣ ਆ, ਤੇ ਉਹ ਡੈਥ ਹੋ ਚੁੱਕੀ ਆ ਉਹਦੀ।
ਇਹ ਲੇਡੀਜ਼ ਉਧਰੋਂ ਕ੍ਰੋਸ ਕਰਨ ਲੱਗੇ ਸੀਗੇ ਤੇ ਉਧਰੋਂ ਗੱਡੀ ਬੜੀ ਸਪੀਡ ਤੇ ਆ ਰਹੀ ਸੀਗੀ। ਗੱਡੀ ਨੇ ਜਦੋਂ ਬੜੀ ਜ਼ੋਰ ਨਾਲ ਮਾਰਿਆ, ਐਡੀ ਦੂਰੋਂ ਚੱਕ ਕੇ ਇੱਥੇ ਮਾਰਿਆ ਵਾ। ਮੈਂ ਅੰਦਰੋਂ ਭੱਜ ਕੇ ਆਇਆ, ਮੈਂ ਕਿਹਾ ਪਤਾ ਨਹੀਂ ਕੀ ਹੋਇਆ ਵਾ। ਭੱਜ ਕੇ ਜਦ ਮੈਂ ਦੇਖਿਆ, ਉਧਰੋਂ ਅਸੀਂ ਗੱਡੀਆਂ ਗੁੱਡੀਆਂ ਰਕਾਈਆਂ, ਇਹਨਾਂ ਨੂੰ ਚੱਕ ਕੇ ਸਾਈਡ ਤੇ ਕਰਦੇ, ਇਹਨਾਂ ਦਾ ਫੋਨ ਗਿਆ ਟੁੱਟ।
ਅੱਛਾ ਜੀ।
ਇਹਨਾਂ ਦਾ ਨਾ ਇਹਨਾਂ ਕਿਸੇ ਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਹੈਗਾ, ਪਤਾ ਨਹੀਂ ਲੱਗਿਆ ਹੈਗਾ ਕੌਣ ਨੇ ਉਹ। ਇੰਨੀ ਦੇਖ ਲਓ ਵੀ ਤੁਸੀਂ ਵੀ ਕਿੰਨੀ ਸਪੀਡ ਤੇ ਹੋਊਗੀ, ਇੰਨੀ ਦੂਰੋਂ ਆ ਕੇ ਕੁੜੀ ਉੱਥੇ ਫੇਟ ਮਾਰੀ ਆ, ਕੁੜੀ ਇੱਥੇ ਭਗਾ ਕੇ ਮਾਰੀ ਆ।
ਰੋਡ ਤੇ ਲਾਈਟਾਂ ਹੀ ਨਹੀਂ ਚੱਲਦੀਆਂ।
यहाँ पर सीधा गिरे घिरीस के उड़ा के लेके भाग गया सीधे।
ਅੱਛਾ, ਇੱਥੋਂ ਘੜੀਸ ਕੇ ਲੈ ਗਏ?
हाँ हाँ हाँ, सीधा उड़ा के अच्छे से मार दिया।
ਹਾਂ, ਤੇ ਖਬਰ ਲੁਧਿਆਣੇ ਦੀ ਹੈ, ਜਿੱਥੇ ਇੱਕ ਤੇਜ਼ਧਾਰ ਜਿਹੜੀ ਕੀ ਹੈ ਗੱਡੀ ਆਉਂਦੀ ਹੈ, ਥਾਰ ਦੱਸੀ ਜਾ ਰਹੀ ਹੈ ਗੱਡੀ, ਤਾਂ ਕੁਝ ਇਸ ਤਰੀਕੇ ਨਾਲ ਇੱਕ ਔਰਤ ਔਰਤ ਨੂੰ ਜਿਹੜੀ ਕੀ ਹੈ ਕੁਚਲਦੀ ਹੋਈ ਨਿਕਲਦੀ ਹੈ, ਜਿਸ ਤੋਂ ਬਾਅਦ ਇੱਥੇ ਲੋਕਾਂ ਦੀ ਜਿਹੜੀ ਕੀ ਹੈ ਭਾਰੀ ਇਕੱਠ ਹੋ ਜਾਂਦਾ ਹੈ। ਤਾਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਪੁੱਛਦੇ ਹਾਂ। ਬਾਈ ਜੀ, ਕੀ ਹੋਇਆ ਕੀ ਹੈ ਜੀ ਇੱਥੇ?
ਐਕਸੀਡੈਂਟ ਹੋਇਆ ਵਾ ਤਕਰੀਬਨ, ਤੇ ਇਹ ਬੇਟੀ ਆ, ਪਤਾ ਨਹੀਂ ਕਿਸੇ ਦੀ ਧੀ ਆ, ਮਾਂ ਆ, ਭੈਣ ਆ, ਤੇ ਉਹ ਡੈਥ ਹੋ ਚੁੱਕੀ ਆ ਉਹਦੀ। ਤੇ ਪਬਲਿਕ ਥੋੜਾ ਤਮਾਸ਼ਾ ਦੇਖ ਰਹੀ ਆ। ਇਸ ਇਹ ਆ ਵੀ ਪੁਲਿਸ ਨੂੰ ਵੀ ਫੋਨ ਕੀਤਾ, ਉਹ ਵੀ ਆ ਰਹੇ ਆ। ਪ੍ਰਸ਼ਾਸਨ ਨੂੰ ਸਾਰੀ ਅਪੀਲ ਲਾਈ ਹੋਈ ਆ, ਠੀਕ ਆ। ਬਾਕੀ ਜਿੰਨਾ ਜਿੰਨੀ ਕੋਸ਼ਿਸ਼ ਜਨਤਾ ਵੱਲੋਂ ਹੋ ਸਕਦੀ ਉਹ ਵੀ ਕਰ ਰਹੇ ਆ, ਜਿੰਨੀ ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨ ਵੀ ਆ ਰਹੇ ਆ।
ਤੇ ਬਾਈ, ਕੀ ਇਹ ਐਕਸੀਡੈਂਟ ਕਿਸ ਤਰੀਕੇ ਨਾਲ ਹੋਇਆ, ਕੁਝ ਪਤਾ ਲੱਗਿਆ ਇੱਥੇ?
ਨਹੀਂ ਭਾਜੀ, ਸੌਰੀ, ਇਸ ਬਾਰੇ ਸਾਨੂੰ ਨਹੀਂ ਪਤਾ, ਨਾ ਅਸੀਂ ਮੌਕੇ ਤੇ ਸੀਗੇ, ਨਾ ਕਿਸੇ ਨੇ ਦੇਖਿਆ।
ਕੁਝ ਨਹੀਂ ਪਤਾ।
ਅਸੀਂ ਤਾਂ ਇੱਕ ਇਨਸਾਨੀਅਤ ਨਾਤੇ ਮਦਦ ਕਰ ਰਹੇ ਹਾਂ। ਹਾਂਜੀ।
ਠੀਕ ਹੈ ਜੀ।
ਰੋਡ ਕ੍ਰੋਸ ਕਰਦੇ ਹੋਣੇ ਆ, ਸਮਾਨ ਉੱਤੇ ਕਾਫੀ ਡਿੱਗਿਆ ਹੈ। ਉਹ ਦੇਖੋ, ਉਹ ਦੇਖੋ, ਸਮਾਨ ਉੱਤੇ ਕਾਫੀ ਡਿੱਗਿਆ ਹੈ। ਇਹ ਰੋਡ ਕ੍ਰੋਸ ਕਰਦੇ ਨੇ, ਕੋਈ ਟਰੱਕ ਵਾਲਾ ਆਇਆ, ਕੋਈ ਬੱਸ ਵਾਲਾ, ਉਹਨੇ ਸਾਈਡ।
ਠੀਕ। आप यहीं मौजूद थे यहाँ पर?
नहीं जी नहीं।
हाँ हाँ, क्या कह रहे हो आप?
नहीं, यहाँ पर यहाँ पर सीधा गिरे घिरीस के उड़ा के लेके भाग गया सीधे।
ਅੱਛਾ, ਇੱਥੋਂ ਘੜੀਸ ਕੇ ਲੈ ਗਏ?
हाँ हाँ हाँ, सीधा उड़ा के अच्छे से मार दिया।
ਹਾਂ, ਤੇ ਗੱਡੀ ਵਾਲਾ ਰੁਕਿਆ ਨਹੀਂ ਫਿਰ?
नहीं रुकिया जी, देख देखिए रुकिया।
ਆ ਇੱਥੇ ਮੈਂ ਡਿਊਟੀ ਕਰਦਾ ਮੈਂ ਗਰੋਵਰ ਦੇ ਵਿੱਚ।
ਅੱਛਾ ਜੀ।
ਇੱਕ ਲੇਡੀਜ਼ ਉਧਰੋਂ ਕ੍ਰੋਸ ਕਰਨ ਲੱਗੇ ਸੀਗੇ ਤੇ ਉਧਰੋਂ ਗੱਡੀ ਬੜੀ ਸਪੀਡ ਤੇ ਆ ਰਹੀ ਸੀਗੀ। ਗੱਡੀ ਨੇ ਜਦੋਂ ਬੜੀ ਜ਼ੋਰ ਨਾਲ ਮਾਰਿਆ, ਐਡੀ ਦੂਰੋਂ ਚੱਕ ਕੇ ਇੱਥੇ ਮਾਰਿਆ ਵਾ।
ਹੂੰ
ਮੈਂ ਅੰਦਰੋਂ ਭੱਜ ਕੇ ਆਇਆ, ਮੈਂ ਕਿਹਾ ਪਤਾ ਨਹੀਂ ਕੀ ਹੋਇਆ ਵਾ। ਭੱਜ ਕੇ ਜਦ ਮੈਂ ਦੇਖਿਆ, ਉਧਰੋਂ ਅਸੀਂ ਗੱਡੀਆਂ ਗੁੱਡੀਆਂ ਰਕਾਈਆਂ, ਇਹਨਾਂ ਨੂੰ ਚੱਕ ਕੇ ਸਾਈਡ ਤੇ ਕਰਦੇ, ਇਹਨਾਂ ਦਾ ਫੋਨ ਗਿਆ ਟੁੱਟ।
ਹੂੰ ਅੱਛਾ ਜੀ।
ਇਹਨਾਂ ਦਾ ਨਾ ਇਹਨਾਂ ਕਿਸੇ ਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਹੈਗਾ, ਪਤਾ ਨਹੀਂ ਲੱਗਿਆ ਹੈਗਾ ਕੌਣ ਨੇ।
ਰੋਡ ਤੋਂ ਕ੍ਰੋਸ ਕਰ ਰਹੇ ਸੀ ਹਾਲਾਂਕਿ।
ਰੋਡ ਕ੍ਰੋਸ ਕਰ ਰਹੇ ਸੀਗੇ।
ਬਾਈ, ਕਿਸ ਕਿਉਂ ਕਿਉਂ ਲੋਕ ਰੋਡ ਕ੍ਰੋਸ ਕਰਦੇ ਨੇ ਜਦ ਸਰਕਾਰ ਨੇ ਬੰਦ ਕੀਤਾ ਹੋਇਆ, ਫਿਰ ਹਟਦੇ ਕਿਉਂ ਨਹੀਂ?
ਬ੍ਰਦਰ, ਹੁਣ ਇਹ ਤਾਂ ਹੁਣ ਇਹ ਤਾਂ ਹੁਣ ਸਰਕਾਰ ਨੂੰ, ਇਹ ਤਾਂ
ਵੈਸੇ ਗੱਲ ਕਰ ਰਿਹਾ ਮੈਂ।
ਨਹੀਂ, ਫਿਰ ਸਰਕਾਰ ਨੂੰ ਚਾਹੀਦਾ ਇਹ ਤਾਂ ਪੌੜੀਆਂ ਬਣਾਵੇ, ਪੌੜੀਆਂ ਬਣਾਵੇ ਜੋ।
ਸਰਕਾਰ ਨੂੰ ਕੁਛ ਇਹ ਪੁਲ ਬਣਾਉਣਾ ਚਾਹੀਦਾ ਨਾ ਸਰਕਾਰ ਨੂੰ। ਹੁਣ ਜਿਨ੍ਹਾਂ ਨੇ ਇੱਧਰੋਂ ਡਿਊਟੀ ਜਾਣਾ ਵਾ, ਵਿਚਾਰੇ ਜਾਣਗੇ ਕਿੱਧਰ ਦੀ ਜਾਣਗੇ ਉਹ ਜਿਹੜੇ?
ਪੌੜੀਆਂ। ਅੱਛਾ, ਗੱਡੀ ਵਾਲਾ ਗੱਡੀ ਵਾਲਾ ਬ੍ਰੇਕ ਨਹੀਂ ਲਾਈ?
ਗੱਡੀ ਵਾਲਾ ਰੁਕਿਆ ਨਹੀਂ ਬ੍ਰਦਰ।
ਹਾਂ,
ਨਾ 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 ਨਾ, ਗੱਡੀ ਬੜੀ ਸਪੀਡ ਤੇ ਸੀਗੀ।
ਗੱਡੀ ਸੀਗੀ ਕਿਹੜੀ ਵੈਸੇ?
ਗੱਡੀ ਪਤਾ ਨਹੀਂਗਾ ਬ੍ਰਦਰ ਕਿਹੜੀ ਸੀਗੀ, ਉਹਦਾ ਮੈਨੂੰ ਲੱਗਦਾ ਫੈਂਡਰ ਜਿਹਾ ਉੱਥੇ ਟੁੱਟ ਕੇ ਗਿਰਿਆ ਹੋਇਆ ਵਾ, ਪਰ ਪਰ ਮੈਨੂੰ ਨਹੀਂ ਪਤਾ ਗੱਡੀ ਕਿਹੜੀ ਸੀ ਉਹਦੀ।
ਅੱਛਾ, ਉਹਦਾ ਪਤਾ ਨਹੀਂ ਲੱਗਿਆ।
ਲਾਈਟਾਂ ਹੁਣ ਚੱਲਦੀਆਂ,
ਆਈ ਬਹੁਤ ਜ਼ੋਰ ਨਾਲ ਗੱਡੀ ਸੀਗੀ ਉਹ। ਇੰਨੀ ਦੇਖ ਲਓ ਵੀ ਤੁਸੀਂ ਵੀ ਕਿੰਨੀ ਸਪੀਡ ਤੇ ਹੋਊਗੀ, ਉਹ ਇੰਨੀ ਦੂਰੋਂ ਆ ਕੇ ਕੁੜੀ ਉੱਥੇ ਫੇਟ ਮਾਰੀ ਆ, ਕੁੜੀ ਇੱਥੇ ਭਗਾ ਕੇ ਮਾਰੀ ਆ, ਉਹ ਇੰਨੀ ਦੂਰ ਤੱਕ ਖਿੱਚ ਕੇ ਲੈ ਕੇ ਆਇਆ ਵਾ।
ਰੋਡ ਤੇ ਲਾਈਟਾਂ ਹੀ ਨਹੀਂ ਚੱਲਦੀਆਂ।
ਕੋਈ ਘੜੀਸ ਹੀ ਲੈ ਕੇ ਆਇਆ ਵਾ।
ਘੜੀਸਦਾ ਹੀ ਲੈ ਕੇ ਆਇਆ।
ਫਿਰ ਮੈਂ ਪਾ ਕੇ ਦੇਖਿਆ ਬ੍ਰਦਰ ਉਹਦਾ।
ਤਾਂ ਕੁਝ ਇਸ ਤਰੀਕੇ ਨਾਲ ਅ, ਲੋਕਾਂ ਤੋਂ ਪਤਾ ਲੱਗ ਰਿਹਾ। ਤੁਹਾਨੂੰ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣੀ ਚਾਹਾਂਗੇ ਜਿੱਥੇ ਅ, ਸਮਾਨ ਜਿਹੜਾ ਵਾ ਇਸ ਸਮੇਂ ਇਸ ਔਰਤ ਦਾ ਅ, ਖਿਲਰਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ, ਕਿ ਇਸ ਤਰੀਕੇ ਨਾਲ ਜੁੱਤੀਆਂ ਵੀ ਉਸਦੀਆਂ ਅ, ਸੜਕ ਉੱਤੇ ਹੀ ਜਿਹੜੀਆਂ ਨੇ ਉਹ ਖਿਲਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਉੱਥੇ ਡਿਵਾਈਡਰ ਹੈ ਤਾਂ ਉਸ ਨੂੰ ਅ, ਸੜਕ ਕ੍ਰਾਸ ਕਰਨ ਦੀ ਜਿਹੜੀ ਕੀ ਹੈ ਕੋਸ਼ਿਸ਼ ਅ, ਕੀਤੀ ਜਾ ਰਹੀ ਸੀ, ਪਿੱਛੋਂ ਤੇਜ਼ ਦਾ ਜਿਹੜੀ ਰਫ਼ਤਾਰ ਗੱਡੀ ਆਉਂਦੀ ਹੈ ਤਾਂ ਜਿਸ ਦੇ ਨਾਲ ਉਹ ਮਹਿਲਾ ਜਿਹੜੀ ਕੀ ਹੈ ਹਿੱਟ ਹੁੰਦੀ ਹੈ ਤਾਂ ਉਸ ਦਾ ਜਿਹੜਾ ਕੀ ਐਕਸੀਡੈਂਟ ਹੋ ਜਾਂਦਾ ਹੈ। ਤਾਂ ਮੌਕੇ ਉੱਤੇ ਜਿਹੜਾ ਅ, ਜਿਸ ਤਰੀਕੇ ਨਾਲ ਲੋਕਾਂ ਦਾ ਪਤਾ ਲੱਗਿਆ ਹੈ ਤਾਂ ਜਿਹੜੀ ਉਹ ਲੇਡੀ ਹੈ ਮੌਕੇ ਤੇ ਡੈਡ ਕਰਾਰ ਕਰ ਦਿੱਤੀ ਗਈ ਹੈ। ਤਾਂ ਜਿਸ ਸਮੇਂ ਉਹਨਾਂ ਦੇ ਅ, ਲਹੂ ਲੁਹਾਨ ਜਿਹੜੀ ਕੀ ਹੈ ਕੰਡੀਸ਼ਨ ਉਹ ਦੇਖਣ ਨੂੰ ਮਿਲੀ ਹੈ। ਤਾਂ ਜਿਸ ਤਰੀਕੇ ਨਾਲ ਐਕਸੀਡੈਂਟ ਹੋਇਆ, ਜਿਸ ਸਪੀਡ ਨਾਲ ਹੋਇਆ, ਤਾਂ ਉਹਨਾਂ ਦਾ ਕੁਝ ਸਮਾਨ ਅ, ਇੱਧਰ ਬਿਲਕੁਲ ਜਿੱਥੇ ਇੱਕ ਡਿਵਾਈਡਰ ਜਿਹੜੀ ਕਟਿੰਗ ਦਿੱਤੀ ਹੋਈ ਹੈ ਉੱਪਰ ਚੜਨ ਵਾਸਤੇ ਸਪੈਸ਼ਲ ਸੈਪਰੇਟ ਪਾਰਟ ਦਿੱਤਾ ਹੋਇਆ, ਤਾਂ ਉੱਥੇ ਤੱਕ ਜਿਹੜੇ ਹੈ ਅ, ਜੁੱਤੀਆਂ ਚੱਪਲਾਂ ਜਿਹੜੀਆਂ ਖਿਲਰੀਆਂ ਹੋਈਆਂ ਨਜ਼ਰ ਆਈਆਂ ਨੇ। ਤਾਂ ਜਿਸ ਤਰੀਕੇ ਨਾਲ ਲੋਕਾਂ ਨੇ ਦੱਸਿਆ ਹੈ ਕਿ ਇੱਥੇ ਅ, ਜਿਹੜਾ ਉਸ ਗੱਡੀ ਦਾ ਬੰਪਰ ਕਹਿ ਲਓ ਜਾਂ ਵੈਂਡਰ ਕਹਿ ਲਓ ਉਹ ਵੀ ਡਿੱਗਿਆ ਹੋਇਆ, ਤਾਂ ਜ਼ਰੂਰ ਅ, ਉੱਥੇ ਲੈ ਕੇ ਜਾਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ, ਦਿਖਾਵਾਂਗੇ। ਉਸ ਤੋਂ ਤੁਸੀਂ ਖੁਦ ਅਨੁਮਾਨ ਜਿਹੜਾ ਕੀ ਆ ਲਗਾ ਸਕਦੇ ਹੋ ਵੀ ਕਿਸ ਸਪੀਡ ਤੇ ਜਿਹੜੀ ਕੀ ਆ ਉਹ ਗੱਡੀ ਆਉਂਦੀ ਹੋਏਗੀ ਤੇ ਕਿਸ ਰਫ਼ਤਾਰ ਨਾਲ ਜਿਹੜੀ ਹੈ ਉਹ ਗੱਡੀ ਅ, ਉਸ ਔਰਤ ਦੇ ਵਿੱਚ ਵੱਜੀ ਹੋਏਗੀ, ਜਿਸ ਦਾ ਇਸ ਸਮੇਂ ਇਹ ਹਾਲਾਤ ਹੈ, ਜਿਸ ਦੇ ਘਰ ਦੀ ਜਿਹੜੀ ਕੀ ਹੈ ਨੂੰਹ ਕਹਿ ਲਓ ਜਾਂ ਧੀ ਕਹਿ ਲਓ ਜਾਂ ਕਿਸੇ ਦੀ ਮਾਂ ਕਹਿ ਲਓ, ਜਿਹੜੀ ਕੀ ਹੈ ਇਸ ਸਮੇਂ ਐਕਸਪਾਇਰ ਜਿਹੜੀ ਕਿ ਹੋ ਗਈ ਹੈ। ਤਾਂ ਕੁਝ ਇਹ ਗੱਡੀ ਦਾ ਇਸ ਤਰੀਕੇ ਨਾਲ ਇੰਨੀ ਦੂਰ ਆ ਕੇ ਜਿਹੜਾ ਕੀ ਹੈ ਪਾਰਟ ਡਿੱਗਿਆ ਹੋਇਆ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਗੱਡੀ ਵਾਲਾ ਨੇ ਬਿਲਕੁਲ ਵੀ ਇੱਥੇ ਜਿਹੜੀ ਕੀ ਹੈ ਰੁਕਣ ਦੀ ਕੋਈ ਉਸਨੇ ਜ਼ਰੂਰਤ ਨਹੀਂ ਸਮਝੀ, ਇੱਥੋਂ ਗੱਡੀ ਭਜਾ ਕੇ ਲੰਘ ਗਿਆ। ਹਾਲਾਂਕਿ ਉਸ ਜਿਹੜੀ ਔਰਤ ਹੈ, ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਜਿਹੜੀ ਕਿ ਉਹਨਾਂ ਦੀ ਮੌਤ ਹੋ ਗਈ ਹੈ ਤੇ ਜਿਸ ਤਰੀਕੇ ਨਾਲ ਉਹਨਾਂ ਦੀ ਕੰਡੀਸ਼ਨ ਸੀ, ਲਹੂ ਲੁਹਾਨ ਸੀ। ਤਾਂ ਇਸ ਸਮੇਂ ਲੋਕ ਜਿਸ ਤਰੀਕੇ ਨਾਲ ਇੱਥੇ ਖੜੇ ਨੇ, ਪਰ ਜਿਹੜੀ ਇਹ ਐਂਬੂਲੈਂਸ ਨੂੰ ਵੀ ਫੋਨ ਕਰ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਅ, ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜਾ ਕੀ ਹੈ ਇਤਲਾਹ ਕਰ ਦਿੱਤਾ ਗਿਆ ਹੈ। ਤਾਂ ਹੁਣ ਮੌਕੇ ਉੱਤੇ ਉਹ ਵੀ ਇੱਥੇ ਅ, ਜ਼ਰੂਰ ਅ, ਪਹੁੰਚਣਗੇ ਤੇ ਸਾਰਾ ਜਿਹੜਾ ਕੀ ਹੈ ਨਿਰਵੇਕਣ ਇਸ ਚੀਜ਼ ਦਾ ਜਿਹੜਾ ਕੀਤਾ ਜਾਏਗਾ। ਤੇ ਜਿਸ ਤਰੀਕੇ ਨਾਲ ਲੋਕ ਇੱਥੇ ਮੌਕੇ ਤੇ ਖੜੇ ਨੇ, ਇਨਸਾਨੀਅਤ ਦਾ ਫਰਜ਼ ਅਦਾ ਕਰਦੇ ਹੋਏ ਜਿਹੜਾ ਕਿ ਇਹ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਇੱਥੇ ਰੁਕ ਕੇ ਐਂਬੂਲੈਂਸ ਨੂੰ ਫੋਨ ਕੀਤਾ ਹੈ ਜਾਂ ਨਾਲ ਨਾਲ ਪੁਲਿਸ ਨੂੰ ਫੋਨ ਕੀਤਾ ਹੈ। ਸਰ, ਮੌਕੇ ਤੇ ਇੱਥੇ ਪਹੁੰਚੇ ਹੋ ਜੀ, ਕੀ ਪਤਾ ਲੱਗਿਆ, ਕੋਈ ਪਛਾਣ ਹੋਈ ਹੈ ਲੇਡੀ ਦੀ?
ਨਹੀਂ, ਇੰਟੀਮੇਸ਼ਨ ਮਿਲੀ ਸੀ ਵੀ ਇੱਥੇ ਰੋਡ ਕ੍ਰੋਸ ਕਰਦੇ ਆ, ਕੋਈ ਨਾਮਾਲੂਮ ਗੱਡੀ ਵਹੀਕਲ ਜਿਹੜੀ ਉਹਨੂੰ ਫੇਟ ਮਾਰ ਗਈ, ਰੋਡ ਦੀ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੇ ਆ, ਸ਼ਨਾਖਤ ਤੇ ਨਹੀਂ ਹੋਈ, ਪਰ ਫੋਟੋ ਇਹਨੇ ਫੋਟੋ ਵਗੈਰਾ ਲਏ ਨੇ ਤੇ ਫਿਲਹਾਲ ਡੈੱਡ ਬੋਡੀ ਨੂੰ ਜਿਹੜਾ ਮੋਰਚਰੀ ਭੇਜ ਰਹੇ ਆ। ਸ਼ਨਾਖਤ ਹੋਣ ਤੇ ਜਿਹੜੀ ਬਣਦੀ ਅਗਲੀ ਕਾਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਗੱਡੀ ਦੀ ਪਛਾਣ ਹੋਈ ਹੈ ਵੀ ਗੱਡੀ ਕਿਹੜੀ ਸੀ, ਕਿੱਥੋਂ ਆ?
ਨਹੀਂ, ਫਿਲਹਾਲ ਗੱਡੀ ਦਾ ਕੋਈ ਇਹ ਨਹੀਂ ਹੈ।
ਕੋਈ ਪਛਾਣ ਕੋਈ ਲੋਕਲ ਤੋਂ ਵੀ ਨਹੀਂ ਪਤਾ ਲੱਗਿਆ ਜੀ ਇੱਥੇ?
ਨਹੀਂ, ਗੱਡੀ ਬਾਰੇ ਕੋਈ ਪਹਿਚਾਣ ਨਹੀਂ। ਨਹੀਂ, ਲੋਗੋ ਨੇ ਲੋਗੋ ਡਿੱਗਿਆ ਹੈਗਾ, ਉਹ ਉਹ ਵੈਰੀਫਾਈ ਕਰਦੇ ਆ ਲੋਗੋ ਕਿਹੜੀ ਕਾਰ ਦਾ ਹੈ ਜਾਂ ਗੱਡੀ ਦਾ ਹੈ, ਉਹ verify।
ਤੇ ਫਿਰ ਜਿਹੜੇ ਇਹਨਾਂ ਦੇ ਫੋਨ ਮਿਲਿਆ ਕੁਝ ਇਹਨਾਂ ਦੇ ਕੋਲੋਂ?
ਫੋਨ ਮਿਲਿਆ, ਉਹ ਲੋਕ ਲੱਗਿਆ, ਉਹ ਕਰਦੇ ਵੈਰੀਫਾਈ, ਵਾਰਸਾਂ ਬਾਰੇ ਪਤਾ ਕਰਦੇ ਖੋਲ ਕੇ, ਖੋਲਣ ਤੋਂ ਬਾਅਦ।
ਠੀਕ।